ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਤੁਹਾਨੂੰ ਸਾਡਾ ਚੈਨਲ ਵਧੀਆ ਲੱਗੇ, ਲਾਈਕ ਕਰੋ, ਸਬਸਕ੍ਰਾਈਬ ਕਰੋ। ਆਪਾਂ ਈਜ਼ੀ ਤੋਂ ਈਜ਼ੀ ਟ੍ਰਿਕਸ ਲੈ ਕੇ ਆਉਨੇ ਆ ਸਟਿਚਿੰਗ ਕਰਨ ਦੀਆਂ। ਹੁਣ ਆਪਾਂ ਦੱਸਣ ਲੱਗੇ ਆ ਕਿ ਇਹ ਆਪਾਂ ਗਲੇ ਨੂੰ ਟਾਕੀ ਲਗਾਉਣੀ ਆ ਪਿੱਛੇ। ਕੱਪੜਾ ਸਾਡੇ ਕੋਲ ਬਹੁਤ ਥੋੜਾ ਆ, ਕਿਵੇਂ ਲੱਗਣੀ ਆ? ਅਸੀਂ ਮੋਢੇ ਦੀ ਕਾਟ ਸੰਭਾਲ ਕੇ ਰੱਖੀ ਸੀ, ਉਹਦੇ ਵਿੱਚੋਂ ਹੀ ਅਸੀਂ ਆਪਾਂ ਟਾਕੀ ਕੱਟ ਕੇ ਲਗਾ ਦੇਣੀ ਆ। ਹੁਣ ਦੇਖੋ, ਸੇਮ ਗਲਾ ਐਵੇਂ ਉੱਪਰ ਰੱਖਿਆ, ਇੰਨਾ ਕੁ ਆਪਾਂ ਅੱਗੇ ਰਹਿਣ ਦਿੱਤਾ ਕਿ ਅਸੀਂ ਇੱਥੋਂ ਜੋੜ ਪਾਣਾ, ਠੀਕ ਹੈ। ਸੇਮ ਕੱਟ ਕਰ ਲੈਣਾ। ਮਾਰਕਰ ਲੈ ਕੇ ਆਇਓ। ਮਾਰਕਰ ਦੀ ਹੈਲਪ ਨਾਲ ਆਪਾਂ ਉਲੀਕ ਵੀ ਸਕਦੇ ਆ ਇਹਨੂੰ, ਜੇਕਰ ਆਪਾਂ ਮਾਰਕਰ ਦੀ ਹੈਲਪ ਨਾਲ ਉਲੀਕ ਲਓ, ਠੀਕ ਹੈ। ਫਾਸਟ ਕਰ ਦੇ ਵੀਡੀਓ।
ਨਹੀਂ ਲੈ ਕੇ ਮੈਨੂੰ ਵੱਧ ਹੋਏ।
ਲੀਕਿਆ, ਸਲੋ ਕਰ ਦੇ।
ਇਹ ਚੋਂ ਫਿਰਕੀ ਡੱਬੀ ਕਿਹਨੇ ਕੱਢੀ ਆ?
ਠੀਕ ਹੈ, ਫਿਰ ਆਪਾਂ ਇਹਨੂੰ ਕੱਟ ਕਰ ਲੈਣਾ।
ਇਹ ਚ ਗੋਲਡਨ ਰਿੰਗ ਹੋਈ।
ਠੀਕ ਹੈ, ਕੱਟ ਕਰਿਆ। ਹੁਣ ਦੇਖੋ, ਇੱਧਰ ਵੀ ਥੋੜਾ ਘੱਟ ਆ, ਠੀਕ ਹੈ, ਇੱਧਰ ਵੀ ਗਲਾ ਘਟ ਗਿਆ ਤੇ ਥੋੜਾ ਜੋੜ ਪਾ ਲਓ, ਠੀਕ ਹੈ। ਇਹਨੂੰ ਇੱਥੇ ਰੱਖ ਲਓ ਇਸ ਤਰ੍ਹਾਂ, ਠੀਕ ਹੈ। ਇਹਦਾ ਵੀ ਜੋੜ ਇੰਨਾ ਕੁ ਉੱਪਰ ਰੱਖ ਲੈਣਾ ਕਿ ਜੋੜ ਜੋਗਾ ਕੱਪੜਾ ਸਾਡਾ ਆ ਜਾਵੇ, ਇੰਨਾ ਕੁ ਘੱਟ ਸੀ, ਠੀਕ ਹੈ। ਫਿਰ ਆਪਾਂ ਜਿੰਨਾ ਜਿੰਨਾ ਆਪਾਂ ਨੂੰ ਲੇਡੀ ਚਾਹੀਦੀ ਆ, ਸੇਮ ਕੱਟ ਕਰ ਲੈਣਾ ਗੁਲਾਈ ਦੇ ਵਿੱਚ। ਥੋੜੀ ਵੀਡੀਓ ਫਾਸਟ ਫਾਸਟ, ਠੀਕ ਹੈ। Okay, done.